ਅੱਜ ਹੈਗਾ ਜੀ ਐਤਵਾਰ, ਚੌਵੀ ਅਗਸਤ।
ਲੈ ਵੀ ਆ ਮੁੰਡੇ, ਪਰਚੀ ਲਾਓ ਬਈ।
ਰਸ਼ ਪੂਰਾ ਵਾ। ਦੇਖੋ ਦੁਕਾਨਾਂ ਲੱਗੀਆਂ ਹੋਈਆਂ ਮੇਲੇ ਤੇ। ਬਾਕੀ ਤਿਆਰ ਲੱਗ ਰਹੇ ਆ, ਤਿਆਰ ਹੋ ਰਿਹਾ ਸਮਾਨ, ਦੁਕਾਨਾਂ ਲੱਗਣ ਦੀਆਂ, ਝੂਟੇ ਲੱਗ ਚੁੱਕੇ ਹੌਲੇ ਹੌਲੇ। ਤੇ ਆਹ ਦੇਖੋ ਪ੍ਰਸ਼ਾਦ ਦੀਆਂ ਦੁਕਾਨਾਂ, ਬਾਬੇ ਦਾ ਰੌਲਾ ਲੱਗ ਚੁੱਕੀਆਂ ਨੇ। ਅੱਜ ਵੀ ਰਸ਼ ਆ ਦੇਖੋ, ਦੋ ਹਫ਼ਤੇ ਬਾਅਦ ਮੇਲਾ ਵਾ।
ਅੱਜ ਤੁਹਾਨੂੰ ਦੱਸਣ ਲੱਗੇ ਹਾਂ Guga Madi ਦਾ ਇਤਿਹਾਸ। ਮਹਾਰਾਜਾ ਜਗਦੇਵ ਆਪਣੇ ਵੰਸ਼ ਨੂੰ ਸਹਾਇਤਾ ਦੇਣ ਲਈ ਸਿੰਧ ਤੋਂ ਰਾਜਸਥਾਨ ਤੱਕ ਪਹੁੰਚੇ। ਉੱਥੋਂ ਦੇ ਖਲੀਫਾ ਵੰਸ਼ ਦੀ ਜੜ੍ਹ ਪੁੱਟ ਕੇ ਆਪਣੀ ਛੇਵੀਂ ਪੀੜ੍ਹੀ ਤੱਕ ਜਿਉਂਦੇ ਰਹਿ ਕੇ ਉਹਨਾਂ ਨੂੰ ਸਿੰਧ ਵਿੱਚ ਕਰਾਚੀ ਤੱਕ ਯੁੱਧ ਦੀ ਆਗਿਆ ਦਿੰਦੇ ਪੋਤਿਆਂ ਛਾਪਾ ਰਾਏ ਅਤੇ ਬੋਪਾ ਰਾਏ ਨੂੰ ਮਾਲਵਾ ਜ਼ਿਲ੍ਹੇ ਲੁਧਿਆਣਾ ਵਿਖੇ ਛਪਾਰ ਪਿੰਡ ਵਸਾ ਕੇ ਆਪਣੇ ਵੰਸ਼ਜ Sidh Sulakhan ਨੂੰ ਗੁਰ ਦੀਖਿਆ ਦਿੱਤੀ। ਇਹ ਗੱਲ ਗਿਆਰਾਂ ਸੌ ਚਾਲੀ ਈਸਵੀ ਦੇ ਆਸ-ਪਾਸ ਦੀ ਹੈ। ਇਸ ਤੋਂ ਪਹਿਲਾਂ ਮਹਾਰਾਜੇ ਜਗਦੇਵ ਮਾਲਵੇ ਦੇ ਰਾਜਪੂਤਾਨੇ ਦੇ ਸਿੰਧਾਂ ਨਾਲ ਖੇਡਦੇ ਹੋਏ ਲਗਭਗ ਗਿਆਰਾਂ ਸੌ ਪੰਜਾਹ ਈਸਵੀ ਵਿੱਚ ਜਰਗ ਪਿੰਡ ਵਿੱਚ ਜਾ ਸਮਾਏ। ਇਹਨਾਂ ਦਾ ਸੰਸਕਾਰ ਉਹਨਾਂ ਦੇ ਮਿੱਤਰ ਗੌਸ ਕੋਲ ਹੀ ਕੀਤਾ ਗਿਆ। ਇੱਥੇ ਉਹਨਾਂ ਦੀ ਯਾਦ ਵਿੱਚ ਇੱਕ ਥੜ੍ਹੀ ਬਣੀ ਹੋਈ ਹੈ। ਪੁਰਾਣੇ ਸਮੇਂ ਵਿੱਚ ਇਸ ਜਗ੍ਹਾ 'ਤੇ ਲੋਕੀ ਆ ਕੇ ਚੂਰਮਾ ਚੜ੍ਹਾਉਂਦੇ ਤੇ ਮਿੱਟੀ ਕੱਢਦੇ ਸਨ। ਹੁਣ ਇਸ ਥਾਂ ਉੱਤੇ ਇੱਕ ਛੋਟੀ ਛੱਪੜੀ ਹੈ, ਜਿਸ ਨੂੰ ਗੋਸਿਆਣਾ ਕਹਿ ਕੇ ਸੱਦਦੇ ਹਨ। ਪੁਰਾ ਪੁਰਾਣੇ ਬਜ਼ੁਰਗ ਇਉਂ ਵੀ ਆਖਦੇ ਹਨ ਕਿ ਇੱਥੇ ਗੋਸ ਨੂੰ ਮਿਲ ਕੇ ਕਿੱਧਰੇ ਅਲੋਪ ਹੋ ਗਏ ਸਨ। ਸੋ ਮਾਲਵੇ ਇਤਿਹਾਸ ਵਿੱਚ ਮਹਾਰਾਜਾ ਜਗਦੇਵ ਦੀ ਬਹਾਦਰੀ ਅਤੇ ਪਰਉਪਕਾਰ ਦਾ ਬਹੁਤ ਹਿੱਸਾ ਹੈ। ਇਸ ਤੋਂ ਜਗਦੇਵ ਦੀ ਬਹਾਦਰੀ ਦੇ ਗੀਤ ਸਭ ਸਪਾਰਨ ਲੋਕ ਰਾਜਸਥਾਨ ਅਤੇ ਸਾਰੇ ਮੱਧ ਦੇਸ਼ ਵਿੱਚ ਖਿਆਲ ਛੰਦ ਵਿੱਚ ਗਾਇਆ ਕਰਦੇ ਹਨ। ਡਾਂਗੋ ਗੱਜੇ ਤੰਗਲੀ ਕਿਲ੍ਹਾ ਬਠਿੰਡਾ ਬਿਨੇ ਪਾਲਕ ਹੋਡੀ ਰਹੈ। ਹੋਡਲ ਪਾਇਲ ਪਿੰਗਲ ਸਾਲਰਾ। ਛਾਪੇ ਦੀ ਛਪਾਰ ਨਗਰੀ ਜਰਗ ਜਗਦੇਵ ਦੀ। ਸਿਹਰਾ ਗੁੱਗਾ ਰਾਏ ਦਾ ਮਾਰੂ ਸੁਲੱਖਣ ਸਵੇ ਦੀ। ਪ੍ਰਿਥਵੀ ਰਾਜ ਦੇ ਅਧੀਨ ਚੌਗਣਾ ਦੀ ਮੁੱਖ ਬਲੀ ਬਾਗੜ ਵਿੱਚ ਰਹਿੰਦਾ ਸੀ, ਜਿਸ ਦਾ ਰਾਜਾ ਗੁੱਗਾ ਰਾਏ ਚੌਹਾਨ ਸੀ, ਜੋ ਵਾਚਾ ਰਾਏ ਦਾ ਪੁੱਤਰ ਅਤੇ ਜੰਬਰ ਦਾ ਪੋਤਰਾ ਸੀ। ਉਹ ਦਿੱਲੀ ਦੇ ਤਵਾਂਗ ਦਾ ਦੋਹਤਾ ਅਤੇ ਕਾਛਲ ਰਾਣੀ ਦੀ ਕੁੱਖੋਂ ਪੈਦਾ ਹੋਇਆ ਸੀ। ਉਸ ਦੀ ਇੱਕ ਸਕੀ ਮਾਸੀ ਮਤਰੇਈ ਮਾਂ ਦੇ ਪੁੱਤਰ ਗੋਰਾ ਅਤੇ ਭੋਰਾ ਦੋ ਭਰਾ ਸਨ। ਗੁੱਗੇ ਦੇ ਜਨਮ ਸਮੇਂ ਉਸ ਦਾ ਭਰਾ ਸਰਪ ਨਾਲ ਜੰਮਿਆ ਸੀ, ਪਰ ਉਹ ਛੋਟੀ ਉਮਰ ਵਿੱਚ ਮਰ ਗਿਆ। ਉਸ ਨਾਲ ਗੁੱਗੇ ਦਾ ਬਹੁਤ ਪਿਆਰ ਹੋਣ ਕਰਕੇ ਉਸ ਦੀ ਯਾਦ ਵਿੱਚ ਗੁੱਗਾ ਆਪਣੇ ਸਿਰ 'ਤੇ ਸੱਪ ਦੀ ਸ਼ਕਲ ਦੀ ਕਲਗੀ ਰੱਖਦਾ ਸੀ। ਇਸ ਲਈ ਸੱਪਾਂ ਨੂੰ ਲੋਕ ਬਾਬਾ ਗੁੱਗਾ ਕਹਿ ਕੇ ਪੂਜਦੇ ਹਨ। ਜਦੋਂ ਚੌਦਾਂ ਸੌ ਇਕਾਨਵੇਂ ਈਸਵੀ ਵਿੱਚ ਭਟਨੇਰ ਵੱਲੋਂ ਗੋਰਿਆਂ ਦਾ ਪਹਿਲਾ ਹਮਲਾ ਹੋਇਆ ਸੀ, ਤਾਂਬਣੀ ਵਿੱਚ ਜੋ ਗੁੱਗੇ ਮੂਹਰੇ ਨਾਮ ਕਰਕੇ ਸਤਲੁਜ ਦੇ ਕੰਢੇ ਰਾਜਧਾਨੀ ਸੀ, ਉਸ ਦੀ ਥੇਹ ਕਰ ਕੇ ਦਿੱਤਾ। ਉਸ ਸਮੇਂ ਰਾਜਪੂਤਾਂ ਰਲ ਕੇ ਗੋਰੀਆਂ ਗੋਰਿਆਂ ਦੇ ਦੰਦ ਖੱਟੇ ਕਰਕੇ ਭਟਨੇਰ ਤੇ ਗੜ੍ਹ ਪੀਠਲੀ ਤਾਂ ਜਿੱਤ ਲਈ, ਪਰ ਜੰਗ ਵਿੱਚ ਗੁੱਗੇ ਦੇ ਚੁਰੰਜਾ ਪੁੱਤਰ, ਜੋ ਤਿੰਨ ਰਾਣੀਆਂ ਤੋਂ ਜਨਮੇ ਸਨ, ਤੇ ਸੱਠ ਸੱਠ ਭਤੀਜੇ ਮਾਰੇ ਗਏ। ਸ਼ਹਿਰ ਬਰਬਾਦ ਹੋ ਗਿਆ, ਪਰ ਜਿੱਤ ਦਾ ਸਿਹਰਾ ਗੁੱਗਾ ਜੀ ਨੂੰ ਪ੍ਰਾਪਤ ਹੋਇਆ। ਬਾਅਦ ਛੋਟੀ ਰਾਣੀ ਸੀਰੀਅਲ ਦੇ ਵਿਆਹ ਸਮੇਂ ਗੁੱਗੇ ਦੇ ਮਤਰੇਏ ਭਰਾਵਾਂ ਨੇ ਬੜਾ ਤੰਗ ਕੀਤਾ, ਪਰ ਗੁੱਗੇ ਨੇ ਆਪਣੀ ਅਸਰ ਰਸੂਖ ਨਾਲ ਚੌਗੁਣਾ ਅਤੇ ਤਵਾਂਗ ਦੀ ਸਹਾਇਤਾ ਨਾਲ ਮਤਰੇਏ ਭਰਾਵਾਂ ਨੂੰ ਕਤਲ ਕਰਕੇ ਛੋਟੀ ਰਾਣੀ ਵਿਆਹ ਲਈ। ਪਰ ਉਸਦੇ ਮਾਤਾ ਨੇ ਭਾਣਜਿਆਂ ਦੇ ਮੋਹ ਵਿੱਚ ਆ ਕੇ ਗੁੱਗੇ ਨੂੰ ਆਖਿਆ ਕਿ ਅੱਜ ਤੋਂ ਮੇਰੇ ਮੱਥੇ ਨਾ ਲੱਗੀਂ, ਤਾਂ ਗੁੱਗਾ ਗੁੱਸੇ ਹੋ ਕੇ ਆਪਣਾ ਘੋੜਾ ਉੱਥੇ ਛੱਡ ਕੇ ਆਪਣੇ ਮਿੱਤਰ Sidh Sulakhan ਕੋਲ ਪਿੰਡ ਛਪਾਰ ਆ ਗਏ। ਇਸ Sidh Sulakhan ਕੋਲੋਂ ਲੋਪ ਅਤੇ ਪ੍ਰਗਟ ਹੋਣ ਦੀ ਵਿੱਦਿਆ ਸਿੱਖ ਕੇ ਸਿੱਧੀ ਸੰਪੰਨ ਹੋ ਗਿਆ ਅਤੇ ਸਿੱਧੀ ਬਲ ਨਾਲ ਹੀ ਆਪਣੀ ਰਾਣੀ ਨੂੰ ਮਹਿਲਾਂ ਵਿੱਚ ਆ ਕੇ ਮਿਲਦਾ, ਜੋ ਮੋਹਰਾ ਸ਼ਹਿਰ ਤਬਾਹ ਹੋਣ ਕਰਕੇ ਗੜ੍ਹ ਦਰੇੜੇ ਦੇ ਕੰਢੇ ਨਿੰਦ ਕਿਲ੍ਹੇ ਵਿੱਚ ਆਪਣੀ ਸੱਸ ਕੋਲ ਹੀ ਰਹਿੰਦੀ ਸੀ। ਇੱਕ ਦਿਨ ਗੁੱਗੇ ਦੀ ਮਾਂ ਨੇ ਆਪਣੀ ਨੂੰਹ ਨੂੰ ਕਿਹਾ, ਪੁੱਤ ਨੂੰ ਗਏ ਕਾਫੀ ਸਮਾਂ ਹੋ ਗਿਆ ਹੈ, ਜੋ ਮੁੜ ਕੇ ਹੁਣ ਤੱਕ ਨਹੀਂ ਆਇਆ। ਉਸ ਦਾ ਇਹ ਵੀ ਪਤਾ ਨਹੀਂ ਕਿ ਜਿਉਂਦਾ ਹੈ ਜਾਂ ਮਰ ਗਿਆ ਹੈ, ਪਰ ਤੂੰ ਹਾਰ ਸ਼ਿੰਗਾਰ ਲਾ ਕੇ ਕਿਸ ਨੂੰ ਵਿਖਾਉਂਦੀ ਹੈ? ਉਸ ਦੀ ਮਾਂ ਉਹ ਉਸਨੇ ਕਿਹਾ, ਮਾਂ ਜੀ, ਤੇਰਾ ਪੁੱਤਰ ਰੋਜ਼ ਰਾਤ ਨੂੰ ਮਹਿਲਾਂ ਵਿੱਚ ਆਉਂਦਾ ਹੈ ਅਤੇ ਸਵੇਰੇ ਚਲਿਆ ਜਾਂਦਾ ਹੈ। ਪਰ ਗੁੱਗੇ ਦੀ ਮਾਂ ਨੂੰ ਵਿਸ਼ਵਾਸ ਨਹੀਂ ਹੋਇਆ। ਉਹ ਇਸ ਗੱਲ ਨੂੰ ਵੇਖਣ ਲਈ ਮਹਿਲਾਂ ਤੋਂ ਬਾਹਰ ਛੁਪ ਕੇ ਬੈਠ ਗਈ। ਜਦੋਂ ਗੁੱਗਾ ਸਵੇਰੇ ਰਾਣੀ ਕੋਲ ਜਾਣ ਲੱਗਿਆ ਤਾਂ ਉਸਦੀ ਮਾਂ ਨੇ ਅੱਗੋਂ ਹੋ ਕੇ ਘੋੜੇ ਦੀ ਵਾਂਗ ਵਾਂਗ ਫੜ ਲਈ ਅਤੇ ਮੋਹ ਦੇ ਵਸੀਕਰ ਹੋ ਕੇ ਪੁੱਤਰ ਨੂੰ ਜੱਫੀ ਪਾਉਣ ਲੱਗੀ, ਤਾਂ ਗੁੱਗਾ ਉਸ ਸਮੇਂ ਹੀ ਘੋੜੇ 'ਤੇ ਬੈਠਾ ਅਲੋਪ ਹੋ ਗਿਆ। ਆਪਣੇ ਮਿੱਤਰ Sidh Sulakhan ਕੋਲ ਛਪਾਰ ਆ ਗਿਆ, ਫਿਰ ਕਿਧਰੇ ਨਹੀਂ ਗਿਆ। ਦੋਵੇਂ ਮਿੱਤਰ ਇਕੱਠੇ ਇੱਕੋ ਦਿਨ ਸਿੱਧੀ ਦੇ ਬਲ ਨਾਲ ਪਿੰਡ ਛਪਾਰ ਵਿਖੇ ਚੜ੍ਹਾਈ ਕਰ ਗਏ। ਇਹਨਾਂ ਦੋਨਾਂ ਦੀ ਮਾੜੀ ਪਿੰਡ ਛਪਾਰ ਵਿਖੇ ਬਣੀ ਹੋਈ ਹੈ। ਇੱਥੇ ਭਾਦਰੋਂ ਦੀ ਪੂਰਨਮਾਸੀ ਨੂੰ ਸਾਲ ਦੇ ਸਾਲ ਭਾਰੀ ਬੜਾ ਭਾਰੀ ਮੇਲਾ ਲੱਗਦਾ ਹੈ। ਜਹਾਰ ਪੀਰ ਜੀ ਦੀ ਜੈ, ਬਾਬੇ ਦੀ। ਉੱਧਰ ਮਾਂ ਦੇ ਹੱਥ ਵਿੱਚ ਘੋੜੇ ਦੀ ਫੜੀ ਹੋਈ ਕੇਵਲ ਵੰਗ ਹੀ ਰਹਿ ਗਈ ਅਤੇ ਮਾਲਕ ਤੋਂ ਬਗੈਰ ਘੋੜਾ ਜਿਉਂਦਾ ਨਹੀਂ ਰਹਿ ਸਕਿਆ। ਵਿਛੋੜੇ ਦਾ ਦੁੱਖ ਨਾ ਸਹਾਰਦਾ ਹੋਇਆ ਘੋੜਾ ਬਾਂਗੜ ਵਿੱਚ ਹੀ ਸਮਾ ਗਿਆ, ਜਿਸ ਦੀ ਬਾਂਗੜ ਵਿੱਚ ਮਾੜੀ ਬਣੀ ਹੋਈ ਹੈ। ਬੋਲੋ ਜੈ ਗੁੱਗਾ ਬਾਬਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ? ਤੇ ਅੱਜ ਐਤ ਹੈਗਾ ਐਤਵਾਰ ਦਾ ਦਿਨ ਤੇ ਆਪਾਂ ਆਏ ਹੋਏ ਹਾਂ Guga Madi ਤੇ ਫਿਰ ਤੁਹਾਨੂੰ ਦਿਖਾਉਣ, ਦਰਸ਼ਨ ਕਰਾਉਣ ਦੇ ਲਈ। ਰਸ਼ ਬਹੁਤ ਆ, ਅੱਜ ਐਤਵਾਰ ਦਾ ਦਿਨ ਆ ਤੇ ਆਉਂਦੇ ਦਿਨਾਂ 'ਚ ਹੋਰ ਰਸ਼ ਵਧੂਗਾ, ਤਾਂ ਪਹੁੰਚੋ ਜ਼ਰੂਰ, ਆਓ ਮੇਲੇ ਤੇ। ਪੰਜ ਤਰੀਕ ਨੂੰ ਮੇਲਾ ਸਟਾਰਟ ਆ। ਤੇ ਸਾਡੇ ਚੈਨਲ ਨੂੰ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰੋ। ਐਡਵਰਟਾਈਜ਼ਮੈਂਟਾਂ ਵੀ ਲੱਗਣ ਲੱਗ ਲੱਗ ਗਈਆਂ। ਤੇ ਇੱਧਰ ਆ ਗਿਆ ਪੀਰਾਂ ਦਾ ਦਰਬਾਰ, ਜਿੱਥੇ ਕਿ ਇਸ ਵਾਰ ਅੱਠ ਦਿਨ ਲੰਗਰ ਚੱਲੂਗਾ। ਅੱਗੇ ਚੱਲਦਾ ਸੱਤ ਦਿਨ, ਹੁਣ ਚੱਲੂਗਾ ਅੱਠ ਦਿਨ। ਪੀਰਾਂ ਨੇ ਸ਼ੁਰੂ ਕੀਤਾ। ਹੋ ਗਿਆ ਹੁਣ ਬਣਾ ਲਾ। ਇੱਥੇ ਜਗ੍ਹਾ ਦੇਖੀ ਆ ਮੈਂ,
ਸਹੀ ਆ ਤਾਂ ਕੀਤਾ ਹੋਇਆ।
ਇੱਥੇ ਜਗ੍ਹਾ ਪੁੱਛੀ ਆ ਮੈਂ ਕਿਹਾ ਬਾਹਰ
ਹਾਂ, ਸਭ ਵਿਕਦੀ ਜਾ।
ਵਿਕੀਆਂ
ਮਹਿੰਗੀ ਦਿੰਦੇ ਪਤਾ ਬਹੁਤ।
ਜਾਂ ਪਿੱਛੇ ਜਿਹੇ ਲੈ ਲਾਂਗੇ ਥੋੜੀ ਜਿਹੀ।
ਬਾਹਰ ਰਹਿੰਦੇ ਐ ਕਹਿੰਦੇ ਆ।
ਕਿਉਂ?
ਬਸ।
ਇਹ ਵੀ ਆਉਣ ਜਾਣ ਚ ਬਾਹਰ ਚ ਉਹ ਸੌਖਾ ਹੋ ਜੂਗਾ।